ਦਾ ਗੁਲਜ਼ਾਰੀ ਹੈ। ਆਹ ਸਾਹਮਣੇ ਪਾਲਾ ਡੇਰੇ ਬਾਬੇ ਨਾਨਕ ਵਾਲਾ ਕਰਦਾ ਹੋਇਆ ਕੋਸ਼ਿਸ਼। ਆਹ ਮੁੰਡਾ ਸ਼੍ਰੀ ਕਰਤਾਰਪੁਰ ਸਾਹਿਬ ਦੇ ਲਾਂਘੇ ਦੇ ਨੇੜੇ ਪੁੱਗਾ। ਕੱਲ ਜਦੋਂ ਇਹ ਕਿ ਪੰਥ ਦੀ ਪੂਜਨਿਕ ਸ਼ਖਸੀਅਤ ਸ਼੍ਰੀਮਾਨ ਸੰਤ ਮਹਾਂਪੁਰਸ਼ ਬਾਬਾ ਨੰਦ ਸਿੰਘ ਸਾਹਿਬ ਜੀ ਭੰਗਲ ਸੱਚਖੰਡ ਗਮਨ ਕਰ ਗਏ ਹੈ, ਕਾਲ ਚਲਾਣਾ ਕਰ ਗਏ ਹੈ। ਤੇ ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਖਬਰ ਸੁਣੀ ਹੈ, ਵਿਛੋੜਾ ਜਿਹੜਾ ਮਹਾਂਪੁਰਸ਼ਾਂ ਦਾ ਉਹ ਸਹਿ ਹੋਇਆ। ਪਰ ਮਹਾਂਪੁਰਸ਼ਾਂ ਦੇ ਨਾਲ ਜਿਨ੍ਹਾਂ ਨੇ ਤਪੱਸਿਆ ਕੀਤੀ ਹੈ, ਸੇਵਾ ਕੀਤੀ ਹੈ, ਬੰਦਗੀ ਕੀਤੀ ਹੈ, ਮਹਾਂਪੁਰਸ਼ਾਂ ਨੇ ਸੇਵਾ ਤੇ ਲਾਇਆ ਹੈ। ਬਾਬਾ ਜਗਰਾਜ ਸਿੰਘ ਸਾਹਿਬ ਜੀ ਮੱਖੀ ਕਲਾਂ ਵਾਲੇ, ਮਰਗਿੰਦਪੁਰੇ ਵਾਲੇ, ਅੱਜ ਉਹ ਸੇਵਾ ਕਰ ਰਹੇ ਸੰਗਤਾਂ ਦੇ ਸਹਿਯੋਗ ਦੇ ਨਾਲ। ਤੇ ਮਹਾਂਪੁਰਸ਼ਾਂ ਦੀ ਸੇਵਾ ਦੇ ਵਿੱਚੋਂ ਜਿਵੇਂ ਅਸੀਂ ਕਹਿ ਸਕਦੇ ਹਾਂ, ਬਾਬਾ ਜਗਰਾਜ ਸਿੰਘ ਸਾਹਿਬ ਜੀਆਂ ਦੇ ਵਿੱਚੋਂ ਮਹਾਂਪੁਰਸ਼ ਬਾਬਾ ਨੰਦ ਸਿੰਘ ਸਾਹਿਬ ਜੀਆਂ ਦੇ ਜਿਹੜੇ ਦਰਸ਼ਨ ਦਿਦਾਰੇ ਹੁੰਦੇ ਹੈ, ਕਿਉਂਕਿ ਸੇਵਾ ਇੱਕ ਹੈ। ਮੈਂ ਚੇਚੇ ਤੌਰ ਤੇ ਮਹਾਂਪੁਰਸ਼ਾਂ ਦਾ ਸਤਿਕਾਰ ਕਰਦਾ ਹਾਂ ਕਿ ਰੱਬ ਦੇ ਫਕੀਰਾਂ ਦੀਆਂ ਗੱਲਾਂ ਨੇ ਨਿਆਰੀਆਂ, ਨਾਮ ਵਾਲੀ ਗੰਗਾ ਵਿੱਚ ਜਿਨ੍ਹਾਂ ਲਈਆਂ ਤਾਰੀਆਂ। ਇੱਕ ਯਾਦਗਾਰੀ ਤਸਵੀਰ ਹੋਣੀ ਹੈ। ਮੈਂ ਦੋਵਾਂ ਟੀਮਾਂ ਦੇ ਖਿਡਾਰੀਆਂ ਨੂੰ ਬੇਨਤੀ ਕਰਦਾ ਹਾਂ, ਜੁੰਡੀ ਦੀ ਯਾਰੀ ਹੈ ਦੋ ਹਜ਼ਾਰ ਗਿਆਰਾਂ, ਬਾਰਾਂ, ਤੇਰਾਂ ਦੇ ਬਲਜੀਤ ਭਲਵਾਨ ਦੇ ਨਾਲ ਜੁੜੇ ਹੈ ਕਿ ਉਹੀ ਯਾਰ ਨੇ ਜੋ ਪਹਿਲੀਆਂ ਤੋਂ ਨਾਲ ਨੇ, ਉਹੀ ਅੜੀ ਹੈ ਤੇ ਉਹੀ ਕੁੰਡੀ ਮੁੱਛ ਹੈ। ਨੌਜਵਾਨ ਗੁਰੂ ਦਾ ਖਾਲਸਾ ਬਣ ਗਿਆ ਕੇਸਾਧਾਰੀ ਸਾਹਿਬ। ਲਾਇਨਜ਼ ਕਬੱਡੀ ਕਲੱਬ Majha ਦੀ ਟੀਮ ਦੇ ਤਰਫੋਂ ਨੌਜਵਾਨ ਮੀਰਾਂਕੋਟ ਦੀ ਧਰਤੀ ਦਾ, ਸਿੱਖ ਕੌਮ ਦੇ ਮਹਾਨ ਸ਼ਹੀਦ ਭਾਈ ਮਹਿਤਾਬ ਸਿੰਘ ਜੀ ਦੇ ਪਿੰਡ ਦਾ ਵੱਧ ਚੁੱਕਿਆ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। ਇਹ ਮੀਰਾਂਕੋਟ ਦੀ ਧਰਤੀ ਦਾ ਸ਼ੇਰਾ, ਇੱਧਰਲੀ ਸਾਈਡ ਦੇਖਾਂਗੇ। ਸ਼ੇਰੇ ਨੇ ਪਹਿਲਾ ਡੇਢ ਪੁਆਇੰਟ ਜੋੜ ਦਿੱਤਾ ਹੈ। ਮਲਕੀਤ ਸਿੰਘ ਨਾਮ ਹੈ ਨੌਜਵਾਨ ਦਾ, ਪਰ ਯੂਰਪ ਦੇ ਮੈਦਾਨਾਂ ਦੇ ਵਿੱਚ, ਨਿਊਜ਼ੀਲੈਂਡ ਦੀਆਂ ਘਾਹ ਵਾਲੀਆਂ ਗਰਾਊਂਡਾਂ ਦੇ ਵਿੱਚ ਇਹ ਗੁਲਜ਼ਾਰੀ ਗੁਲਜ਼ਾਰੀ ਕਰਕੇ ਬੁਲਾਇਆ ਗਿਆ। ਬੁਲਾਰਿਆਂ ਨੇ ਗੱਲ ਕੀਤੀ ਹੈ, ਇਹ ਕਬੱਡੀ ਦਾ ਗੁਲਜ਼ਾਰੀ ਹੈ। ਆਹ ਸਾਹਮਣੇ ਪਾਲਾ ਡੇਰੇ ਬਾਬੇ ਨਾਨਕ ਵਾਲਾ ਕਰਦਾ ਹੋਇਆ ਕੋਸ਼ਿਸ਼, ਲੱਗਦਾ ਹੋਇਆ ਜ਼ੋਰ ਕਿ ਇੱਕ ਲਾਂਘਾ ਤਾਂ ਖੁੱਲ ਗਿਆ ਏ, ਦੂਜਾ ਵੀ ਉਹਨੂੰ ਖੋਲ ਦਿਓ ਤੇ ਤੁਸੀਂ ਵਾਹਿਗੁਰੂ ਬੋਲਦੇ ਹੋ। ਆਹ ਮੁੰਡਾ ਸ਼੍ਰੀ ਕਰਤਾਰਪੁਰ ਸਾਹਿਬ ਦੇ ਲਾਂਘੇ ਦੇ ਨੇੜੇ ਤੇੜਿਓਂ ਆਇਆ ਹੈ। ਇਹ ਦੀਪ ਹੈ ਸ਼ਿਕਾਰ ਮਲਸ਼ੀਆਂ ਵਾਲਾ। ਅੱਜ ਦੁਨੀਆ ਦੇ ਸੁਪਰਸਟਾਰ ਕਬੱਡੀ ਖਿਡਾਰੀਆਂ ਦਾ ਪਿੰਡ ਹੈ, ਚੰਨ ਭਲਵਾਨ ਹੋਣਾ ਦਾ ਪਿੰਡ ਹੈ। ਜਗਮੋਹਨ ਸਿੰਘ ਮੱਖਣ ਮੱਖੀ ਕੱਲ ਵੀ ਵੱਡੇ ਮਾਨ ਸਨਮਾਨ ਹੋਏ ਹੈ, ਜਿੱਥੇ ਖੇਡਦਾ ਹੈ ਉਹ ਦੁਨੀਆ ਦਾ ਸੁਪਰਸਟਾਰ ਕਬੱਡੀ ਖਿਡਾਰੀ ਹੈ। ਔਰ ਸੁੱਖ ਮੱਖੀ ਕਲਾਂ ਵਾਲੇ ਦਾ ਸਤਿਕਾਰ ਕਰਦੇ ਹੈ। ਤਾਂ ਦੇਖਾਂਗੇ ਸੇਵਕ ਤਲਵੰਡੀ ਸੋਭਾ ਸਿੰਘ ਵਾਲੀ ਦੀ ਧਰਤੀ ਦਾ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਪਾਲਾ ਡੇਰੇ ਬਾਬੇ ਨਾਨਕ ਵਾਲਾ। ਇਹ ਕਹਿੰਦੇ ਦਾ ਵੀਰ ਖੇਡ ਲੰਡਨ ਸ਼ਹਿਰ ਦੇ ਵਿੱਚ ਖੇਡ ਆਇਆ, ਇਹ ਸਾਊਥ ਹਾਲ ਦੀ ਸੈਰ ਕਰ ਆਇਆ ਹੈ। ਮੱਖਣ ਮੱਖੀ ਦੀ ਬਦੌਲਤ ਇਹ ਮੁੰਡੇ ਨੇ ਮਿਹਨਤ ਵੀ ਬਹੁਤ ਕੀਤੀ ਹੈ। ਤਾਂ ਦੇਖਾਂਗੇ ਪਾਈ ਹੋਈ ਰੇਡ।
ਐਸਪੀ ਦੀ। ਇਹਦਾ ਜੌੜ ਸਿੰਘ ਵਾਲਾ ਪਿੰਡ ਹੈ ਕੋਟ ਬੁੱਢੇ ਦੇ ਇਲਾਕੇ ਦਾ। ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ। ਚਾਰ ਸਟਾਪਰਾਂ ਦੇ ਵਿੱਚੋਂ ਹੁਣ ਦੇਖਾਂਗੇ ਕਿਹੜੇ ਮੱਲ ਨੇ ਬੱਲੇ ਬੱਲੇ ਕਰਾਉਣੀ ਹੈ। ਅਲਗੋਂ ਕੋਠੀ ਪਿੰਡ ਹੈ, ਇਹ ਵੀ ਨਿਊਜ਼ੀਲੈਂਡ ਤਕੜਾ ਖੇਡਿਆ ਇਹ ਕੈਨੇਡਾ। ਅਲੀਕੇ ਵਾਲਾ ਕਹਿੰਦੇ ਰਵਿੰਦਰ ਸਿੰਘ ਰੇਡ ਪਾ ਰਿਹਾ, ਜਗਦੇਵ ਕਲਾਂ ਪਿੰਡ ਹੈ ਲੋਧੀ ਦਾ। ਪ੍ਰਾਣ ਇਧਰਲੀ ਸਾਈਡ ਥੱਬੇ ਥੱਬੇ ਦੇ ਪੱਟ ਨੇ, ਗੱਜ ਜਿੱਡੀ ਚੌੜੀ ਛਾਤੀ ਹੈ ਕਿ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਡੌਲਿਆਂ ਨੂੰ ਯਾਰੋ ਹੱਥ ਨਹੀਂ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ ਲੋਕੀ ਉਂਗਲਾਂ ਪੁੱਛਦੇ ਐ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦੋਂ ਵਿੱਚ ਮੈਦਾਨ ਦੇ ਬੁੱਕਦੇ ਐ, ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦੋਂ ਵਿੱਚ ਮੈਦਾਨ ਦੇ ਬੁੱਕਦੇ ਐ। ਲਾ ਭਲਵਾਨ ਦੀ ਕਬੱਡੀ ਪੈ ਰਹੀ ਹੈ ਤੇ ਦੇਖਾਂਗੇ ਟੱਚ ਡਬਲ ਨੰਬਰ ਜਿਹੜਾ। ਬਾਕੀਪੁਰੀਆ ਗੁਰਦਾਸ ਪਿੰਡ ਵਾਲਿਆਂ ਨੇ ਕਹਿੰਦੇ ਫੋਰ ਟਰੈਕਟਰ ਦੇ ਕੇ ਵੱਡਾ ਮਾਨ ਸਨਮਾਨ ਕੀਤਾ ਹੈ ਕਿ ਕੱਲ ਵੱਢ ਕੇ ਸੁਹਾਗਾ ਮੈਂ ਬਣਾ ਲਿਆ ਨੀ ਰੂਹੀ ਵਾਲਾ ਜੰਡ ਜੱਟੀਏ, ਜੱਟ ਛੱਤੀ ਸੌ ਲਿਆਇਆ ਨੀਲੇ ਰੰਗ ਦਾ, ਗਲੀ 'ਚ ਲੱਡੂ ਵੰਡ ਜੱਟੀਏ। ਪਰ ਸੁੱਖ ਦਾ ਵੀਰ ਇਹ ਨੌ ਜੱਫਾ ਲਾ ਕੇ ਕਮਾਲ ਕਰ ਦਿੱਤੀ ਹੈ। ਧੰਦਾ ਮਹਿੰਦੀਆਂ ਕਲਾਂ ਦੀ ਧਰਤੀ ਹੈ, ਲਾ ਬੇਰ ਵਾਲਾ ਪਿੰਡ ਹੈ, ਇਹ ਕਹਿੰਦੇ ਰਾਜਸਥਾਨ ਤੋਂ ਆਇਆ ਹੈ। ਦੇਖਾਂਗੇ ਨੌਜਵਾਨ ਸੁਖਮਨ ਕੋਸ਼ਿਸ਼ ਕਰਦਾ। ਸਿੰਘ ਜੀ ਸ਼ਾਹ ਤੇ ਚਾਨਣ ਚਾਨਣ ਸਿੰਘ ਜੀ ਸ਼ਾਹ, ਸਰਦਾਰ ਗੁਰਦੇਵ ਸਿੰਘ ਜੀ ਸ਼ਾਹ, ਜਿਨ੍ਹਾਂ ਨੇ ਬੜੇ ਵੱਡੇ ਮਾਣ ਬਖਸ਼ੇ ਇਹਨਾਂ ਬੋਲਾਂ ਦੇ ਖੁਸ਼ ਹੋ ਕੇ ਮੈਂ ਉਚੇਚੇ ਤੌਰ ਤੇ ਉਹਨਾਂ ਦਾ ਸਤਿਕਾਰ ਕਰਦਾ ਹਾਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ। ਪ੍ਰਤਾਪ ਸਿੰਘ ਜੀਆਂ ਦਾ ਆਗਮਨ ਸਥਾਨ ਹੈ। ਲਓ ਮੀਰਾ ਕੋਟੀਆ ਨੌਜਵਾਨ ਇੱਧਰਲੀ ਸਾਈਡ ਦੇਖਾਂਗੇ, ਸ਼ੇਰਾ ਕਬੱਡੀ ਪਾ ਰਿਹਾ ਹੈ ਕਿ ਸਿਰ ਵੱਢਣਾ ਮੱਸੇ ਦਾ ਬਾਈ ਸਿੰਘ ਜਾਨ ਸਲਾਹਾਂ ਕਰਦੇ, ਸਿਰ ਵੱਢਣਾ ਮੱਸੇ ਦਾ ਬਾਈ ਸਿੰਘ ਜਾਨ ਸਲਾਹਾਂ ਕਰਦੇ। ਉਹਨਾਂ ਦਾ ਪੇਂਡੂ ਇੱਧਰਲੀ ਸਾਈਡ ਦੇਖਾਂਗੇ ਸਿਰੇ ਦਾ ਨੰਬਰ। ਚੱਕ ਸਿਕੰਦਰ ਪਿੰਡ ਹੈ, ਇਹ ਉਸਤਾਦ ਮੰਨਦਾ ਹੈ ਦੁਨੀਆ ਦੇ ਸੁਪਰਸਟਾਰ ਕਬੱਡੀ ਰੇਡਰ ਜਿਹੜੇ ਕਹਿੰਦੇ ਅੱਜ ਦੇ ਸਮੇਂ ਦੇ ਮਹਾਨ ਕੋਚ ਨੇ, ਮਹਾਨ ਰੈਫਰੀ ਨੇ, ਸਮਾਂ ਪਹਿਲਵਾਨ ਜੀ ਕਬੂਤਰ ਉਹਨਾਂ ਨੂੰ ਉਸਤਾਦ ਮੰਨਦਾ ਹੈ। ਪਰ ਸਾਹਮਣੇ ਹੁਣ ਦੇਖਾਂਗੇ ਆਹ ਟੱਕਰ ਸਿਰੇ ਦੀ ਹੈ, ਆਹ ਟੱਕਰ ਸਿਰੇ ਦੀ ਹੈ। ਕੁਲਦੀਪ ਹੈ ਸ਼ਿਕਾਰ ਮਾਸ਼ੀਆਂ ਦੀ ਧਰਤੀ ਦਾ, ਇਹ ਵੀ ਯੂਰਪ ਦੇ ਵਿੱਚ ਬਹਿ ਜਾ। ਆ ਮੁੰਡਾ ਦੱਸ ਕੇ ਗਲਤ ਗਿਆ ਪਰ ਮੈਨੂੰ ਪਤਾ ਸੁੱਖ ਸਾਡਾ ਮੱਖੀ ਕਲਾਂ ਵਾਲਾ ਕਹਿੰਦਾ ਬਲਜੀਤ ਜੱਫਾ ਲਾਵੇਗਾ ਤੇ ਕੈਨੇਡਾ ਵਾਲਾ ਕਹਿੰਦਾ ਆਪ ਆ ਚੱਲ ਕੇ ਇੱਧਰ। ਲਓ ਸਾਹਮਣੇ ਦੇਖਾਂਗੇ ਦੀਪ ਸ਼ਿਕਾਰਾਂ ਵਾਲਾ, ਦੀਪ ਸ਼ਿਕਾਰਾਂ ਵਾਲਾ, ਪਰ ਸਾਹਮਣੇ ਸੁਖਮਨ, ਸੁਖਮਨ ਆਹ ਰਾਜਸਥਾਨ ਤੋਂ ਆਇਆ। ਇਹ ਬੇਰ ਵਾਲਾ ਪਿੰਡ ਆ ਨੌਜਵਾਨ ਦਾ, ਇਹ ਚੋਟੀ ਚੋਟੀ ਦੇ ਠੱਲ ਦਾ, ਇਹ ਸਰਾ ਕਰਦਾ, ਇਹ ਵੱਡੇ ਵੱਡੇ ਰੇਡਰ ਫੜਦਾ, ਪ੍ਰਦੀਪ ਫੜਨਾ ਇੱਥੇ ਰੱਖ, ਮਜ਼ਾਕ ਥੋੜੀ ਹੈ। ਇਹਦੇ ਗੁਰਪ੍ਰੀਤ ਸਿੰਘ ਸਾਹਿਬ ਜੀ ਨੇ ਪਹੁੰਚ ਕੀਤੇ ਹੈ। ਬਹੁਤ।
ਅਮਰੀਕਾ ਵਾਲੇ ਵੱਲੋਂ ਮਹਾਂਪੁਰਸ਼ ਬਾਬਾ ਨੰਦ ਸਿੰਘ ਸਾਹਿਬ ਜੀ ਉਹਨਾਂ ਦੇ ਨਾਮ ਦੇ ਉੱਪਰੋਂ ਬੜੇ ਵੱਡੇ ਮਾਨ ਸਨਮਾਨ ਆਏ ਹੈ। ਮੈਂ ਚੇਚੇ ਤੌਰ ਤੇ ਧੰਨਵਾਦ ਕਰਦਾ ਅਮਰੀਕਾ ਵਾਲੇ ਤੇਜਵੀਰ ਦਾ। ਇਧਰਲੀ ਸਾਈਡ ਦੇਖਾਂਗੇ, ਪਾਈ ਹੋਈ ਰੇਡ ਹੈ ਖੇਡ ਦੇ ਮੈਦਾਨ ਦੇ ਵਿੱਚ। ਆਹ ਮੁੰਡੇ ਦੀ ਧੁੰਨਾ ਵਾਲੇ ਤੇਜਵੀਰ ਦੇ ਨਾਲ ਯਾਰੀ ਹੈ। ਆਹ ਐਸਪੀ ਸਿਰੇ ਦਾ ਖਿਡਾਰੀ ਹੈ, ਧੁੰਨਾ ਵਾਲੇ ਦੇ ਨਾਲ ਯਾਰੀ ਹੈ। ਪਰ ਸੁਖਮਨ ਸੁਖਮਨ ਦੀ ਕਹਿੰਦੇ ਹਰ ਇੱਕ ਧਾਵੀ ਦੇ ਨਾਲ ਅੜਦੀ ਟੀਮ ਦੇ ਖਾਤੇ ਜੋੜ ਦਿੱਤਾ ਹੈ। ਸਾਡਾ ਇੰਦਰ ਕੈਨੇਡਾ ਵਾਲਾ ਭਰਾ ਮੱਖੀ ਕਲਾਂ ਵਾਲਾ ਐਲਾਨ ਕਰਵਾਉਂਦਾ ਹੈ, ਜਿਹੜਾ ਮੁੰਡਾ ਹੋਣ ਲੱਗ ਗਿਆ ਕੱਲਾ ਕੱਲਾ ਜੱਫਾ ਪੰਜ ਪੰਜ ਸੌ ਦਾ ਹੋ। ਕਬੱਡੀ ਕਹਿੰਦੇ ਨੌਜਵਾਨ ਨੇ ਪਾਉਣੀ ਹੈ, ਭਾਰੀ ਸਰੀਰ ਹੈ। ਆਹ ਚਾਰ ਜਾਫੀ ਅੱਗੇ ਲਾਏ ਨੇ ਜੱਗਿਆ, ਜੇ ਆਹ ਮੱਲ ਫੜ ਲਿਆ ਤੇ ਮੇਲਾ ਲੁੱਟਣ ਵਾਲੀ ਗੱਲ ਹੋ ਜਾਣੀ ਹੈ। ਆਹ ਥੱਬੇ ਥੱਬੇ ਦੇ ਪੱਟਾਂ ਵਾਲਾ, ਗੱਜ ਜਿੱਡੀ ਚੌੜੀ ਛਾਤੀ ਵਾਲਾ, ਪਰ ਜੁਗਨੂ ਕਿਹੜਾ ਕਿਸੇ ਨਾਲੋਂ ਘੱਟ ਹੈ। ਆਹ ਅਲਗੋਂ ਕੋਠੀ ਵਾਲਾ ਕਿ ਉੱਡਣੇ ਪਰਿੰਦਿਆਂ ਨੂੰ ਲਾਹੁਣਾ ਜਾਣਦੇ ਨਹੀਂ ਅਸੀਂ ਉੱਡਣੇ। ਆਹ ਵਾਹ ਵੀ ਜੱਗਿਆ, ਵਾਹ ਵੀ ਜੱਗਿਆ, ਆਹ ਜੱਗੇ ਜੱਟ ਦੇ ਕਬੂਤਰ ਚੀਨੇ, ਪਰ ਸਾਹਮਣੇ ਨੰਬਰ ਭਲਵਾਨ ਦਾ। ਹੀਰਾ ਪਹਿਲਵਾਨ ਜੀ ਫੈਸਲਾ ਕਰ ਗਿਆ ਹੈ, ਭਲਵਾਨਾ ਪਿੱਛੇ ਮੁੜ ਕੇ ਦੇਖ ਤੇ ਪਾਸੇ ਯਾਰ ਵੇ ਘੜਿਆ ਚਨਾ ਤੂੰ ਮੈਨੂੰ ਲਾ ਦੇ ਪਾਰ ਵੇ। ਹੋਲਡ ਦੀ ਮੰਗ ਕੀਤੀ ਜਾ ਰਹੀ ਹੈ। ਮਾਸਟਰ ਸਾਹਿਬ ਜੀ ਧਿਆਨ ਦੇ ਵਿੱਚ ਰੱਖਿਓ, ਰੈਫਰੀ ਡਿਸੀਜਨ ਨੰਬਰ ਜੱਗੇ ਦਾ, ਪਰ ਤੁਸੀਂ ਤੁਸੀਂ ਕਿਉਂਕਿ ਅੱਜ ਦੇ ਵੱਡੇ ਮੈਚ ਦੇ ਕੋਈ ਇੱਕ ਅਫੀਸ਼ੀਅਲ ਨੇ, ਇੱਕ ਇੱਕ ਰੈਫਰੀ ਨੇ ਜਿਹੜੇ ਵੱਡਾ ਮੈਚ ਹੈਂਡਲ ਕਰ ਰਹੇ ਆ। ਤਾਂ ਭਿੰਦੇ ਨੇ ਸਿਰੇ ਦਾ ਨੰਬਰ। ਗੰਗਾ ਨਗਰ ਤੋਂ ਆਇਆ ਹੈ, ਇਹ ਬੜੀ ਦੂਰੋਂ ਚੱਲ ਕੇ ਆਇਆ ਹੈ, ਇਹ ਰਾਜਸਥਾਨ ਤੋਂ ਆਇਆ ਹੈ। ਬਾਬਾ ਆਤਮਾ ਸਿੰਘ ਜੀ ਕਬੱਡੀ ਕਲੱਬ ਘਰਿਆਲੇ ਦੀ ਟੀਮ ਦਾ ਵੱਡਾ ਹਿੱਸਾ ਬਣ ਕੇ ਖੇਡ ਰਿਹਾ ਹੈ। ਅੱਜ ਕੋਚ ਬਲਕਾਰਾ ਬੰਨ ਜੀ ਰਾਜਸਥਾਨ ਤੋਂ ਵੀ ਮੱਲ ਸੱਦੇ ਹੈ ਤੇ ਸੇਵਕ ਮੱਖੀ ਕਲਾਂ ਵਾਲੇ ਦੇ ਉਸਤਾਦ ਨੇ ਪੰਜਾਬ ਵੀ ਇਕੱਠਾ ਕੀਤਾ ਹੈ। ਅੱਜ ਤਿੰਨ ਸਟੇਟਾਂ ਖਿਡਾ ਰਿਹਾ ਮੱਖੀ ਕਲਾਂ ਦੀ ਧਰਤੀ ਤੇ। ਕੋਚ ਬਲਕਾਰਾ ਬਣ ਜੀਆਂ ਦਾ ਅਸੀਂ ਚੇਚੇ ਤੌਰ ਤੇ ਸਤਿਕਾਰ ਕਰਦੇ ਹਾਂ। ਲਓ ਸਾਹਮਣੇ ਮੀਰਾਂਕੋਟ ਦੀ ਧਰਤੀ ਦਾ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਇਲਾਕੇ ਦਾ, ਆਓ ਕਹਿੰਦੇ ਗੁਰੂ ਰਾਮਦਾਸ ਪਾਤਸ਼ਾਹ ਸਾਹਿਬ ਜੀ ਮਹਾਰਾਜ ਉਹਨਾਂ ਦੀ ਨਗਰੀ ਵਾਲੀ ਸਾਈਡ ਤੋਂ ਆਇਆ ਨੌਜਵਾਨ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਪਰ ਉਹਨਾਂ ਨੇ ਆਖਿਆ ਮੱਖੀ ਕਲਾਂ ਵਾਲੇ ਧੰਨੇ ਦਾ ਅੱਜ ਆਪਾਂ ਜਤਿੰਦਰ ਸਿੰਘ ਦਾ ਉਹਦੇ ਕੱਦ ਤੋਂ ਵੱਡੇ ਕੱਪ ਦੇ ਕੇ ਵੱਡੇ ਮਾਨ ਸਨਮਾਨ ਕਰਨੇ ਆ। ਲਓ ਮਲਕੀਤ ਸਿੰਘ ਚੱਕ ਸਿਕੰਦਰ ਵਾਲਾ, ਚੱਕ ਸਿਕੰਦਰ ਵਾਲਾ, ਪਰ ਸਾਹਮਣੇ ਇੰਦਰ ਕੈਨੇਡਾ ਵਾਲੇ ਨੇ ਆਖਿਆ ਪੰਜ ਸੌ ਦਿੱਤਾ ਜਾਣਾ ਜੇ ਆਹ ਜੱਫਾ ਲੱਗ ਗਿਆ। ਬਲਜੀਤ ਸਿੰਘ ਹੋ ਤਗੜਾ ਵੀ ਨੌਜਵਾਨ ਹੈ, ਨੰਬਰ ਰੇਡਰ ਦਾ। ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣੇ, ਅਗਲਾ ਵਿਕੀਆਂ ਦੀ ਕੱਤੀ ਮੋੜਦਾ, ਰਾਜੇ ਖੇਲੇ ਦਬਕਾ ਬਗਾਨੇ ਪੁੱਟਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ, ਮੱਝ ਦਾ ਫਰਾਟਾ ਜਿਵੇਂ ਨੀਲੇ ਫੋੜਦਾ। ਐਸਪੀ ਕਬੱਡੀ ਪਾ ਰਿਹਾ ਚਾਰ ਸਟਾਪਰਾਂ ਦੇ ਵਿੱਚ। ਹੁਣ ਦੇਖਾਂਗੇ ਕੌਣ ਕੋਸ਼ਿਸ਼ ਕਰਦਾ।
ਨੂੰ ਇਧਰਲੀ ਸਾਈਡ ਭਾਈ ਲੱਧੂ ਵਾਲਾ ਨੌਜਵਾਨ ਖੇਡ ਦੇ ਮੈਦਾਨ ਵਿੱਚ, ਪ੍ਰੀਤ ਹੋਣਾ ਦੇ ਪਿੰਡਾਂ ਦਾ, ਗੇਤੇ ਹੋਣਾ ਦੇ ਪਿੰਡਾਂ ਦਾ ਖੇਡ ਦੇ ਤੌਰ ਤੇ ਸਤਿਕਾਰ ਕਰਦੇ ਜਿਨ੍ਹਾਂ ਨੇ ਇਹਨਾਂ ਬੋਲਾਂ ਦੇ ਬੜੇ ਵੱਡੇ ਮਾਨ ਸਨਮਾਨ ਆਸ਼ੀਰਵਾਦ ਬਖਸ਼ੇ ਆ, ਸੀਸ ਬਖਸ਼ੀ ਹੈ। ਇਲਾਕੇ ਭਰ ਦੀ ਸੰਗਤ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਹੈ ਮਹਾਂਪੁਰਸ਼ਾਂ ਨੂੰ। ਦਿਲ ਦੀਆਂ ਗਹਿਰਾਈਆਂ ਦੇ ਵਿੱਚ ਅਸੀਂ ਸਤਿਕਾਰ ਕਰਦੇ ਹਾਂ। ਮਹਾਂਪੁਰਸ਼ਾਂ ਦੀ ਇਤਨੀ ਕੁ ਹਾਜ਼ਰੀ ਕਬੂਲ ਕਰਿਓ। ਤਾਂ ਸਾਹਮਣੇ ਦੇਖਾਂਗੇ, ਰੁਝੇਵਿਆਂ ਭਰਿਆ ਜੀਵਨ ਹੈ, ਕਿਉਂਕਿ ਸੰਤਾਂ ਮਹਾਂਪੁਰਸ਼ਾਂ ਨੇ ਇਸ ਧਰਤੀ ਤੇ ਇਸ ਗੁਰੂ ਘਰ ਦੇ ਜਾਣਦਾ ਹੈ, ਵਿਸ਼ਵ ਭਰ ਜਾਂਦਾ ਹੈ। ਮਹਾਂਪੁਰਸ਼ ਬਾਬਾ ਨੰਦ ਸਿੰਘ ਸਾਹਿਬ ਜੀਆਂ ਦਾ ਜਿਹੜਾ ਦੁਨੀਆ ਤੋਂ ਜਾਣਾ ਉਹ ਸਹਿ ਹੋਇਆ, ਉਹਨਾਂ ਦਾ ਵਿਛੋੜਾ ਸਹਿ ਹੈ। ਤਾਂ ਸਾਹਮਣੇ ਭਿੰਦੇ ਦੀ ਕਬੱਡੀ ਹੈ, ਮਹਿੰਦੀ ਕਲਾਂ ਪਿੰਡ ਹੈ, ਪਰ ਜੱਗਾ ਆ ਸਾਹਮਣੇ ਦੇਖਾਂਗੇ ਇਧਰਲੀ ਸਾਈਡ। ਵਾਹ ਵੀ ਨੌਜਵਾਨ ਹੈ, ਪੁਆਇੰਟ ਜਿਹੜਾ ਸਟਾਪਰ ਨੇ ਜੋੜ ਦਿੱਤਾ ਹੈ। ਇਹ ਮੁੰਡਾ ਜੱਗਾ ਨੇ ਸਰਸੇ ਦੇ ਇਲਾਕੇ ਦਾ ਜੱਗਿਆ ਚੋਟੀ ਦਾ ਜੱਫਾ ਲਾ ਗਿਆ, ਨਿੱਕਰ ਵੀ ਤੇਰੇ ਵਰਗੀ ਹੈ ਤੇ ਨਾਲ ਮੁੰਡੇ ਦਾ ਕੱਦ ਕਾਠ ਵੀ, ਨਾਲ ਖੜ ਕੇ ਵੇਖ ਇੰਜ ਲੱਗਦਾ ਸਗੇ ਵੀਰਾਂ ਵਰਗੇ ਨੇ। ਆਹ ਲਈ ਗਿਆ ਮਲੇ ਦੀ ਰੇਡ, ਕੁਲਦੀਪ ਸ਼ਿਕਾਰ ਲਾਉਂਦੇ ਵੇਰ ਵੇਰ ਜੱਫੇ, ਪਿੰਡ ਮਾਸ਼ੀਆਂ ਸ਼ਿਕਾਰ ਆ ਮੀਰਾ ਕੋਟੀਆ ਨੌਜਵਾਨ। ਇਹ ਕਹਿੰਦੇ ਸ਼ਮਸ਼ੇਰ ਸਿੰਘ, ਕੋਈ ਸੁਖਮਨ ਕਹਿੰਦਾ, ਇਹ ਕਹਿੰਦੇ ਖੇਡ ਦੇ ਮੈਦਾਨਾਂ ਦੇ ਵਿੱਚ ਸ਼ੇਰੇ ਦੇ ਨਾਮ ਤੋਂ ਪ੍ਰਸਿੱਧੀ ਖੱਟ ਚੁੱਕੇ ਹੈ। ਕਰੇਟਾ ਗੱਡੀ ਦੇ ਨਾਲ ਮਾਨ ਸਨਮਾਨ ਹੋਇਆ, ਲੰਡੀ ਜੀਪ ਦਾ ਜੇਤੂ ਹੈ, ਮੈਸੀ ਟਰੈਕਟਰ ਦਾ ਜੇਤੂ ਬਣਿਆ, ਤਾਂ ਸਾਹਮਣੇ ਮੋਟਰਸਾਈਕਲਾਂ ਦਾ ਜੇਤੂ ਬਾਕੀਪੁਰੀਆ ਗੁਰਦਾਸ। ਇਹ ਫੋਰ ਟਰੈਕਟਰ ਦੇ ਨਾਲ ਮਾਨ ਸਨਮਾਨ ਹੋਇਆ ਇਸ ਗੱਭਰੂ ਦਾ। ਇਹ ਨੌਜਵਾਨ ਕਹਿੰਦੇ ਕੈਨੇਡਾ ਦੇ ਮੈਦਾਨਾਂ ਦੇ ਵਿੱਚ ਤਗੜਾ ਖੇਡਾ ਹੈ। ਪਾਈ ਰੇਡ ਆ ਬਾਕੀਪੁਰੀਏ ਦੀ, ਲੋਧੀ ਜਗਦੇਵ ਕਲਾਂ ਦੀ ਧਰਤੀ ਦਾ ਪੁਰਾਣਾ ਖੁੰਡ ਮਾਂ ਖੇਡ ਕਬੱਡੀ ਦਾ। ਆਹ ਡੱਕ ਪਾਵੇਗਾ ਕਿ ਨਹੀਂ? ਗੁਰੂ ਦੇ ਖਾਲਸੇ ਨੇ ਖੇਡ ਦੇ ਮੈਦਾਨ ਦੇ ਵਿੱਚ ਕੋਸ਼ਿਸ਼ ਕੀਤੀ ਹੈ, ਪਰ ਬਾਕੀਪੁਰੀ ਦੇ ਲਈ ਬੜਾ ਫਸਵਾਂ ਨੰਬਰ ਜਿਹੜਾ ਐਨ ਬਾਕੀਪੁਰੀ ਨੇ ਆਪਣੀ ਖੇਡ ਕਲੱਬ ਦੇ ਹਿੱਸੇ ਦੇ ਵਿੱਚ ਜੋੜਿਆ ਹੈ। ਸਿਰੇ ਦਾ ਨੰਬਰ ਜਿਹੜਾ ਦੇ ਖਾਤੇ 'ਚ ਜੁੜ ਚੁੱਕਿਆ ਹੈ। ਸਰਦਾਰ ਹੀਰਾ ਸਿੰਘ ਜੀ ਪਹਿਲਵਾਨ ਆਪਣੇ ਸਮੇਂ ਦੇ ਵੱਡੇ ਮੱਲ ਨੇ, ਅੱਜ ਵੱਡਾ ਹੀ ਮੈਚ ਹੈਂਡਲ ਕਰ ਰਹੇ ਹੈ। ਅੱਜ ਸਵਾ ਲੱਖ ਹੀ ਪ੍ਰਦਰਸ਼ਨ ਚੱਲ ਰਿਹਾ ਸੰਘਾਂ ਦਾ, ਬਹੁਤ ਬਹੁਤ ਸਤਿਕਾਰ ਕਰਦੇ ਹੈ। ਪਹਿਲਵਾਨ ਦੀ ਰੇਡ, ਬੇਰ ਵਾਲਾ, ਬੇਰ ਵਾਲਾ ਸੁਖਮਨ ਵੇਰ ਵੇਰ ਕੇ ਕਹਿੰਦੇ ਮੱਲ ਫੜਦਾ, ਪਰ ਸਾਹਮਣੇ ਪਹਿਲਵਾਨ ਨੇ ਸਿਰੇ ਦਾ ਨੰਬਰ। ਕਰਸਾਣੇ ਵਾਲਾ ਕਰਨ ਕਬੱਡੀ ਪਾ ਰਿਹਾ, ਚਾਰ ਸਟਾਪਰਾਂ ਵਿੱਚੋਂ ਪਾਲਿਆ ਹੋ ਵੀ ਸਾਹਮਣੇ ਮੇਰੇ ਵਾਲੇ ਹੈ। ਜਿਵੇਂ ਸਾਡਾ ਵੱਡਾ ਵੀਰ ਚੇਚੇ ਤੌਰ ਤੇ ਆਇਆ, ਨਿਸ਼ਾਨ ਮਾਲੇ ਵੀਰ ਦਾ ਵੱਡਾ ਨਾਮ ਹੈ ਕਬੱਡੀ ਅਪਡੇਟ ਦੇ ਵਿੱਚ। ਸੇਵਕ ਵਲਟੋਹੇ ਪਿੰਡ ਵਾਲੇ ਦਾ ਵੱਡਾ ਨਾਮ ਹੈ ਤੇ ਉਹਨਾਂ ਦੇ ਨਾਲ ਉਹਨਾਂ ਦਾ ਸਾਥੀ ਬਣ ਚੁੱਕਿਆ ਹੈ ਸਾਡਾ ਵੱਡਾ ਵੀਰ ਸੋਨੀ ਛੰਨਾ ਵਾਲਾ, ਬਹੁਤ ਬਹੁਤ ਸਤਿਕਾਰ ਹੈ। ਦਾ ਸਾਹਮਣੇ ਰੋੜੀ ਵਾਲਾ, ਰੋੜੀ ਵਾਲਾ ਬੱਲੇ ਬੱਲੇ ਆ ਬੱਲੇ ਬੱਲੇ ਕਰਵਾ ਗਿਆ। ਹੁਣ ਗੱਲ ਸਮੇਂ ਦੀ, ਜੱਫਾ ਚੋਟੀ ਦਾ। ਵਾਹ ਵੀ ਨੌਜਵਾਨ, ਇਹ ਨਿੰਮਾ ਸਰਸੇ ਵਾਲਾ ਕਮਾਲ ਦਾ ਜੱਫਾ ਲਾ ਗਿਆ, ਜਿੰਨੇ ਜਿੰਨੂੰ ਤਾੜੀਆਂ ਮਾਰ ਦੇਵੋ ਜ਼ੋਰਦਾਰ। ਮੇਦਲੀਆਂ ਦੇ ਪੁੱਤਰ ਦੀ ਦੁਨੀਆ ਭਰ ਦੇ ਵਿੱਚ ਚੜ੍ਹਤ ਹੈ। ਸਰਦਾਰ ਬਿਕਰਮਜੀਤ ਸਿੰਘ ਜੀ ਸੰਧੂ ਸਾਹਿਬ, ਉਹਨਾਂ ਨੇ ਇਹਨਾਂ ਬੋਲਾਂ ਦਾ ਬੜਾ ਵੱਡਾ ਮਾਨ ਸਨਮਾਨ ਬਖਸ਼ਿਆ। ਜੱਗ ਮੋਹਨ ਸਿੰਘ ਨੂੰ ਅੱਜ ਦੁਨੀਆ ਪਿਆਰ ਕਰਦੀ ਹੈ। ਅਮਰੀਕਾ ਤੋਂ ਪਿੰਡ ਦੇ ਮੇਲੇ ਦੇ ਨਾਲ ਲਾਈਵ ਜੁੜਿਆ ਹੋਇਆ ਹੈ। ਚੇਚੇ ਤੌਰ ਤੇ ਅਸੀਂ ਸਤਿਕਾਰ ਕਰਦੇ ਹਾਂ ਮੱਖਣ ਸੰਧੂ ਦਾ, ਜਿਨ੍ਹਾਂ ਦੇ ਪਰਿਵਾਰ ਵੱਲੋਂ ਵੱਡੇ ਮਾਣ ਆਏ ਹੈ। ਗੁਲਜ਼ਾਰੀ ਦੀ ਰੇਡ ਆ, ਪਾਲਾ ਪਾਲਾ ਤੇ ਗੁਲਜ਼ਾਰੀ, ਹੁਣ ਦੇਖਾਂਗੇ ਇਹ ਟੱਕਰ ਸਿਰੇ ਦੀ। ਵਾਹ ਵੀ ਪਾਲਿਆ, ਵਾਹ ਵੀ। ਗਹਿਰਾਈਆਂ ਦੇ ਵਿੱਚੋਂ ਸਤਿਕਾਰ ਕਰਦੇ ਹਾਂ ਜਿਨ੍ਹਾਂ ਨੇ ਬੜੇ ਵੱਡੇ ਯੋਗਦਾਨ ਪਾਏ ਤੇ ਸਾਨੂੰ ਸਪੈਸ਼ਲ ਇੰਨੀ ਗੱਲ ਕਹੀ ਹੈ ਕਿ ਸਾਰੇ ਪਿੰਡ ਦਾ ਹੀ ਤੁਸੀਂ ਧੰਨਵਾਦ ਕਰਿਓ ਜਿਨ੍ਹਾਂ ਨੇ ਸਹਿਯੋਗ ਅਦਾ ਕੀਤੇ ਹੈ। ਮੀਰਾਂ ਕੋਟੀਆ ਸਿਰੇ ਦੇ ਬੱਚੇ ਸੋਹਣੇ ਹੈ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣੇ ਐ। ਅਗਲਾ ਵੀਕੀਆਂ ਦੀ ਕੱਤੀ ਮੋੜਦਾ, ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ। ਤਾਂ ਨੀਲੇ ਫੋੜ ਦੀਆਂ ਗੱਲਾਂ ਨੇ। ਤਾਂ ਉਨਾਹਠ ਗਿਆਰਾਂ ਜਿੱਡਾ ਕੱਦ ਹੈ ਨੌਜਵਾਨ ਦਾ, ਆਹ ਸਾਹਮਣੇ ਦੇਖਦੇ ਆ। ਇਹ ਕਹਿੰਦੇ ਤਲਵੰਡੀ ਸੋਭਾ ਸਿੰਘ ਵਾਲੇ ਦੀ ਧਰਤੀ ਦਾ ਕਬੱਡੀ ਪਾ ਰਿਹਾ, ਪਾਈ ਹੋਈ ਰੇਡ ਹੈ ਖੇਡ ਦੇ ਮੈਦਾਨ ਦੇ ਵਿੱਚ, ਸੇਵਕ ਨਾਮ ਹੈ। ਆ ਸਾਹਮਣੇ ਬਲਕਾਰੇ ਦਾ ਵੀਰ ਕੁਲਦੀਪ ਸ਼ਿਕਾਰ ਮਾਛੀਆਂ ਦੀ ਧਰਤੀ ਦਾ, ਹੁਣ ਡੱਕ ਪਾਵੇਗਾ ਕਿ ਨਹੀਂ? ਕਿਆ ਬਾਤ ਹੈ ਵੀ ਨੌਜਵਾਨ ਹੈ ਬਈ। ਕੀਪੇ ਦੇ ਵੀਰ, ਕੀਪੇ ਦੇ ਲਈ ਤਾੜੀਆਂ ਮਾਰੋ। ਇਹਨਾਂ ਭਰਾਵਾਂ ਦੀ ਬੜੀ ਚੜ੍ਹਤ ਹੈ। ਬਲਕਾਰੇ ਦੇ ਇੰਗਲੈਂਡ ਦੇ ਮੈਦਾਨਾਂ ਦੇ ਵਿੱਚ ਚਰਚੇ ਹੋਏ ਹੈ। ਦੋ ਹਜ਼ਾਰ ਗਿਆਰਾਂ ਦੇ ਵਿੱਚ ਇੰਗਲੈਂਡ ਖੇਡ ਜਗਮੋਹਨ ਸਿੰਘ ਸਾਡਾ ਵੱਡਾ ਵੀਰ ਮੱਖੀ ਕਲਾਂ ਵਾਲਾ। ਇਧਰਲੀ ਸਾਈਡ ਦੇਖਾਂਗੇ ਨੌਜਵਾਨ ਐਸਪੀ ਰੇਡ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਮੇਰੇ ਵੱਡੇ ਵੀਰ ਆਕਾਸ਼ ਨੇ ਵੱਡੇ ਮਾਰ ਪਾਏ। ਆਪਣਾ ਨਾਮ ਬੇਸ਼ੱਕ ਭਾਵੇਂ ਨਾ ਬੋਲੀ, ਮੈਂ ਚੇਚੇ ਤੌਰ ਤੇ ਵੀਰ ਦਾ ਧੰਨਵਾਦ ਕਰਦਾ, ਬੜੇ ਵੱਡੇ ਮਾਣ ਬਖਸ਼ੇ ਹੈ। ਉਧਰ ਸਾਡੇ ਜਗਰੂਪ ਹੁਣੀ, ਮਨਦੀਪ ਵੀਰ ਹੁਣੀ ਆਏ ਆ, ਭਾਈ ਲੱਧੂ ਵਾਲੇ ਬ੍ਰਹਮ ਗਿਆਨੀ ਪਰਉਪਕਾਰੀ ਸਾਧੂ ਭਾਈ ਲੱਧਾ ਜੀਆਂ ਦੀ ਅਪਾਰ ਕਿਰਪਾ ਹੈ। ਆਹ ਵਾਲੀ ਕੇ ਵਾਲੇ ਬੜੇ ਵੱਡੇ ਪਿਆਰ ਉਹਨਾਂ ਨੇ ਵੀ ਪਹੁੰਚਦਾ ਕੀਤੇ ਆ, ਧੰਨਵਾਦ ਕਰਦੇ ਆ। ਭਿੰਦੇ ਦੀ ਕਬੱਡੀ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ। ਭਿੰਦਾ ਨੌਜਵਾਨ ਰੇਡ ਪਾ ਰਿਹਾ ਸੁਖਮਨ, ਸੁਖਮਨ ਤੇ ਭਿੰਦਾ, ਆਹ ਟੱਕਰ ਸਿਰੇ ਦੀ ਹੈ, ਪਰ ਸਾਹਮਣੇ ਦੇਖਾਂਗੇ ਨੌਜਵਾਨ ਇਹ ਅੰਮ੍ਰਿਤਸਰੀਆ ਖੜ ਕੇ ਬੈਠ ਕੇ ਸਮੇਂ ਦਾ ਆਨੰਦ ਮਾਰ ਰਿਹਾ ਹੈ। ਬਾਕੀਪੁਰੀ ਨੇ ਧਾਵਾ ਬੋਲ ਦਿੱਤਾ ਹੈ। ਬਾਕੀਪੁਰੀ ਹੈ ਚਾਰ ਅੱਗੇ ਲਈ ਫਿਰਦਾ ਹੈ। ਬਲਜੀਤ ਸਿੰਘ ਹੋ ਵੀ ਸਾਹਮਣੇ। ਇੰਦਰ ਕੈਨੇਡਾ ਵਾਲੇ ਨੇ ਆਖਿਆ ਕੱਲਾ ਕੱਲਾ ਜੱਫਾ ਪੰਜ ਪੰਜ ਸੌ ਦਾ ਹੋਣਾ ਹੈ। ਕੱਲਾ ਕੱਲਾ ਜੱਫਾ ਹੀ ਜਿਹੜਾ ਜਿੱਡੀ ਚੌੜੀ ਛਾਤੀ ਉੱਤੇ ਮਾਨ ਨੀ, ਜਿਗਰਾ ਬਥੇਰਾ ਸ਼ੇਰ ਜਿੰਨੀ ਜਾਨ ਨੀ, ਜਿਗਰਾ ਬਥੇਰਾ ਸ਼ੇਰ ਜਿੰਨੀ ਜਾਨ ਨੀ, ਸ਼ੇਰ ਜਿੰਨੀ ਜਾਨ ਦਾ ਮਾਲਕ ਦੇਖਾਂਗੇ। ਆਹ ਕਬੱਡੀ ਪਾ ਰਿਹਾ ਹੈ, ਭਲਵਾਨ ਦੀ ਕਬੱਡੀ ਪੈ ਰਹੀ ਹੈ। ਚਾਰ ਸਟਾਪਰ ਦੇ ਵਿੱਚੋਂ ਦੁੱਲਾ ਹੈ, ਜੁਗਨੂ ਹੈ, ਸੁਖਮਨ ਹੈ, ਜੱਗਾ ਹੈ। ਆਹ ਟੱਕਰ ਦਿੱਲੀ ਸਾਈਡ ਦੇਖਦੇ ਆ, ਲੱਗਦਾ ਹੋਇਆ ਜ਼ੋਰ ਸੁਖਮਨ ਡੱਕ ਪਾਵੇਗਾ ਕਿ ਨਹੀਂ? ਗੱਲ ਸਮੇਂ ਦੀ। ਨੰਬਰ ਜਿਹੜਾ ਹੈ ਸਰਦਾਰ ਸੁਖਦੇਵ ਸਿੰਘ ਜੀ ਨੰਬਰਦਾਰ ਸਾਹਿਬ ਅਮਰੀਕਾ ਵਾਲਾ ਪਰਿਵਾਰ ਤੇ ਇਹਨਾਂ ਬੋਲਾਂ ਦਾ ਬੜਾ ਵੱਡਾ ਮਾਣ ਬਖਸ਼ ਰਿਹਾ, ਚੇਚੇ ਤੌਰ ਤੇ ਸਤਿਕਾਰ ਕਰਦੇ ਆ। ਕਰਨ ਘੜਸਾਣੇ ਵਾਲਾ, ਆਓ ਘੜਸਾਣੇ ਵਾਲਾ ਨੌਜਵਾਨ ਸੀਮਾ ਦੇ ਵਿਚਕਾਰ ਜਿਹੜਾ ਖੇਡਿਆ ਜਾ ਰਿਹਾ ਹੈ, ਗੁਰੂ ਦਾ ਖਾਲਸਾ ਕਬੱਡੀ ਪਾ ਰਿਹਾ ਹੈ ਕਿ ਮੈਂ ਨਹੀਂ ਹੋਰ ਬਹਾਰਾਂ ਨੂੰ ਸੜਨ ਦਿੱਤਾ, ਮੇਰੇ ਆਪਣੇ ਬਾਗ ਵੀਰਾਨ ਹੋ ਗਏ।
ਮੈਂ ਨਹੀਂ ਹੋਰ ਬਹਾਰਾਂ ਨੂੰ ਸੜਨ ਦਿੱਤਾ, ਮੇਰੇ ਆਪਣੇ ਬਾਗ ਵੈਰਾਨ ਹੋ ਗਏ। ਹੱਥੀਂ ਛਾਂ ਕੀਤੀ ਇਹਨਾਂ ਪੁੱਤਰਾਂ ਨੂੰ, ਮੇਰੇ ਚਿਹਰੇ ਦੇ ਚਿਹਰੇ ਕੁਰਬਾਨ ਹੋ ਗਏ। ਇਧਰਲੀ ਸਾਈਡ ਦੇਖਾਂਗੇ ਗੁਰੂ ਦੇ ਖਾਲਸੇ ਦੀ ਕਬੱਡੀ। ਰਹੀ ਵਰਕਰਾਂ ਦਾ ਬਹੁਤ ਬਹੁਤ ਸਤਿਕਾਰ ਹੈ। Majha ਛਿਆਲੀ ਦੇ ਰਾਹੀਂ ਅੱਜ ਦਾ ਮੇਲਾ ਵਿਸ਼ਵ ਦੇ ਕੋਨੇ-ਕੋਨੇ ਭਰ ਦੇ ਵਿੱਚ ਲਾਈਵ ਦਿਖਾਇਆ ਜਾ ਰਿਹਾ ਹੈ। ਤਲਵੰਡੀ ਵਾਲਾ ਸੇਵਕ ਕਬੱਡੀ ਪਾ ਰਿਹਾ ਹੈ, ਉੱਚਾ ਲੰਮਾ ਕੱਦ ਹੈ, ਰਾਣਾ ਹੈ ਨੌਜਵਾਨ, ਦੇਖਾਂਗੇ ਲਾਹੌਰੀ ਮੱਲ ਦੀ ਧਰਤੀ ਦਾ। ਪਰ ਸਾਹਮਣੇ ਲੋ ਪੰਜਾਬ ਲਾਇਨਜ਼ ਕਬੱਡੀ ਕਲੱਬ Majha, ਉਸ ਟੀਮ ਦੇ ਨੰਬਰ ਨੇ ਵੀਹ ਤੇ ਵਿਰੋਧੀ ਸਾਈਡ ਬਾਬਾ ਆਤਮਾ ਸਿੰਘ ਜੀ ਖੇਡ ਕਬੱਡੀ ਕਲੱਬ ਘਰਿਆਲਾ, ਕੋਚ ਬਲਕਾਰਾ ਬਾਂਝੀਆਂ ਦੀ ਟੀਮ। ਮੈਂ ਆਖਿਆ ਤਿੰਨ ਸਟੇਟਾਂ ਇਕੱਠੀਆਂ ਕੀਤੀਆਂ ਜਿਨ੍ਹਾਂ ਨੇ ਰਾਜਸਥਾਨ ਤੋਂ ਖਿਡਾਰੀ ਸੱਦੇ ਹੈ, ਹਰਿਆਣੇ ਤੋਂ ਖਿਡਾਰੀ ਸੱਦੇ ਆ ਤੇ ਪੰਜਾਬ ਭਰ ਦੇ ਖਿਡਾਰੀ ਖੇਡ ਰਹੇ। ਉਸ ਟੀਮ ਦੇ ਨੰਬਰ ਨੇ ਬਾਈ, ਇੱਕ ਨੰਬਰ ਜਿਹੜਾ ਹੋਲਡ ਹੈ। ਵੀਹ ਤੇ ਬਾਈ ਦੀ ਟੱਕਰ, ਇੱਥੋਂ ਤੱਕ ਦੀ ਖੇਡ ਕਿਹਨੂੰ ਕਿਹਨੂੰ ਵਧੀਆ ਲੱਗੀ ਵੀ ਤਾੜੀਆਂ ਮਾਰ ਦਿਓ ਜ਼ੋਰਦਾਰ। ਬੜਾ ਚੋਟੀ ਦਾ ਮੈਚ ਦੋ ਟੀਮਾਂ ਦੇ ਵਿਚਕਾਰ ਜਿਹੜਾ।